ਅਕਾਲ ਜੀ, ਤੁਸੀਂ ਜੁੜੇ ਹੋ ਚੈਨਲ ਸਾਡੀ ਧਰਤੀ ਸਾਡੇ ਲੋਕ। ਹਮੇਸ਼ਾ ਦੀ ਤਰ੍ਹਾਂ ਡੈਮਾਂ ਦੀ, ਦਰਿਆਵਾਂ ਦੀ ਮੌਸਮ ਸੰਬੰਧੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਲਾਈਵ ਅਪਡੇਟ ਜਿੰਨੇ ਵੀ ਦਰਿਆ, ਪੌਂਗ ਡੈਮ ਜਿਹੜਾ ਹਿਮਾਚਲ ਦੇ ਵਿੱਚ ਹੈ ਤੇ ਨਾਲ ਭਾਖੜਾ ਜਿਹੜਾ ਡੈਮ, ਨਾਲ ਜਿਹੜਾ ਥੀਮ ਡੈਮ, ਉਹਦੀ ਰਿਪੋਰਟ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਲਗਾਤਾਰ ਤਿੰਨ ਚਾਰ ਮਿੰਟ ਆਪਾਂ ਗੱਲਬਾਤ ਕਰਾਂਗੇ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਸ਼ੇਅਰ ਸ਼ੇਅਰ ਜ਼ਰੂਰ ਕਰਨਾ, ਜਿਹੜਾ ਸਾਡਾ ਪੇਜ, ਸਾਡਾ ਚੈਨਲ ਸਾਡੀ ਧਰਤੀ ਸਾਡੇ ਲੋਕ, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਫੋਲੋ ਜ਼ਰੂਰ ਕਰ ਲੈਣਾ। ਸੋ ਜੇਕਰ ਆਪਾਂ ਗੱਲ ਕਰਦੇ ਹਾਂ ਪੌਂਗ ਡੈਮ ਦੀ, ਤਾਂ ਪੌਂਗ ਡੈਮ ਦੇ ਵਿੱਚ ਤਿੰਨ ਵਜੇ ਦੀ ਆਪਾਂ ਗੱਲ ਕਰੀਏ ਤਾਂ ਤੇਰਾਂ ਸੌ ਤਿਰਾਸੀ ਪੁਆਇੰਟ ਚਾਲੀ ਫੁੱਟ ਤੇ ਪਾਣੀ ਜਿਹੜਾ ਪੌਂਗ ਡੈਮ ਦੇ ਵਿੱਚ, ਤਾਂ ਅੱਗੇ ਜਿਹੜਾ ਪਾਣੀ ਆ ਰਿਹਾ ਇੱਕ ਲੱਖ ਪੰਦਰਾਂ ਹਜ਼ਾਰ ਚਾਰ ਸੌ ਸੱਤਰ ਕਿਊਸਕ ਜਿਹੜਾ ਪਾਣੀ ਚੱਲ ਰਿਹਾ ਇਹਦੇ ਵਿੱਚ ਆ ਰਿਹਾ। ਛੱਡਿਆ ਜਾ ਰਿਹਾ ਟਰਬਾਈਨਾਂ ਰਾਹੀਂ ਸਤਾਰਾਂ ਹਜ਼ਾਰ ਚਾਰ ਸੌ ਛਪੰਜਾ ਕਿਊਸਕ। ਸਪਿਲਵੇ ਗੇਟਾਂ ਦੀ ਜੇਕਰ ਗੱਲ ਕਰਦੇ ਹਾਂ ਤੇ ਅਠਤਾਲੀ ਹਜ਼ਾਰ ਤਿੰਨ ਸੌ ਨੱਬੇ ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ ਸਪਿਲਵੇ ਗੇਟਾਂ ਰਾਹੀਂ। ਕੁੱਲ ਪਾਣੀ ਜਿਹੜਾ ਟਰਬਾਈਨਾਂ ਰਾਹੀਂ, ਸਪਿਲਵੇ ਗੇਟਾਂ ਰਾਹੀਂ ਉਹ ਅੱਗੇ ਛੱਡਿਆ ਜਾ ਰਿਹਾ ਪੈਂਹਠ ਹਜ਼ਾਰ ਅੱਠ ਸੌ ਛਿਆਲੀ ਕਿਊਸਕ। ਤੇ ਮੌਸਮ ਬੱਦਲਵਾਈ ਲਗਾਤਾਰ ਚੱਲ ਰਹੀ ਹੈ ਹਿਮਾਚਲ ਦੇ ਵਿੱਚ ਪੌਂਗ ਡੈਮ ਤੇ। ਇਸ ਤੋਂ ਅੱਗੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ ਛੇ ਵਜੇ ਦੀ ਰਿਪੋਰਟ, ਵੀਹ ਅਗਸਤ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਦੀ। ਸੋ ਇਹਦੇ ਵਿੱਚ ਇਹਦਾ ਜਿਹੜਾ ਪੱਧਰ ਹੈ ਥੋੜ੍ਹਾ ਜਿਹੜਾ ਵਧਿਆ ਪਾਣੀ ਦਾ ਪੱਧਰ ਤੇਰਾਂ ਸੌ ਤਿਰਾਸੀ ਪੁਆਇੰਟ ਚੌਂਹਠ ਫੁੱਟ ਤੇ। ਟਰਬਾਈਨਾਂ ਨੇ ਜਿਹੜਾ ਪਾਣੀ ਛੱਡਿਆ ਜਾ ਰਿਹਾ ਸਤਾਰਾਂ ਹਜ਼ਾਰ ਚਾਰ ਸੌ ਛਪੰਜਾ ਕਿਊਸਕ ਤੇ ਸਪਿਲਵੇ ਗੇਟਾਂ ਰਾਹੀਂ ਅਠਤਾਲੀ ਹਜ਼ਾਰ ਤਿੰਨ ਸੌ ਤੇਤੀ ਕਿਊਸਕ ਛੱਡਿਆ ਜਾ ਰਿਹਾ। ਤੇ ਜਿਹੜਾ ਇੱਥੇ ਕੁੱਲ ਪਾਣੀ ਅੱਗੇ ਛੱਡਿਆ ਜਾ ਰਿਹਾ ਉਹ ਪੈਂਹਠ ਹਜ਼ਾਰ ਸੱਤ ਸੌ ਨਿਆਨਵੇਂ ਕਿਊਸਕ ਛੱਡਿਆ ਜਾ ਰਿਹਾ, ਜਿਹੜਾ ਪੌਂਗ ਡੈਮ ਤੋਂ ਅੱਗੇ ਬਿਆਸ ਦਰਿਆ ਦੇ ਵਿੱਚ। ਜਿਹੜਾ ਕੁੱਲ ਪਾਣੀ ਇੱਥੇ ਆ ਰਿਹਾ ਇੱਕ ਲੱਖ ਉਨੱਤੀ ਹਜ਼ਾਰ, ਤੇ ਜਿਹੜਾ ਪਾਣੀ ਕੁੱਲ ਪਾਣੀ ਇੱਥੋਂ ਛੱਡਿਆ ਜਾ ਰਿਹਾ ਉਹ ਪੈਂਹਠ ਹਜ਼ਾਰ ਸੱਤ ਸੌ ਉਨਾਨਵੇਂ ਕਿਊਸਕ ਛੱਡਿਆ ਜਾ ਰਿਹਾ। ਇੱਕ ਲੱਖ ਉਨੱਤੀ ਹਜ਼ਾਰ ਆ ਰਿਹਾ ਤੇ ਪੈਂਹਠ ਹਜ਼ਾਰ ਸੱਤ ਸੌ ਉਨਾਨਵੇਂ ਕਿਊਸਕ ਅੱਗੇ ਪਾਣੀ ਛੱਡਿਆ ਜਾ ਰਿਹਾ, ਜਿਹੜਾ ਟਰਬਾਈਨਾਂ ਰਾਹੀਂ ਤੇ ਸਪਿਲਵੇ ਗੇਟਾਂ ਰਾਹੀਂ ਛੱਡਿਆ ਜਾ ਰਿਹਾ। ਸੋ ਹਰੀਕੇ ਹੈਡਵਰਕਸ ਦੀ ਵੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਨੇ। ਉਸ ਤੋਂ ਪਹਿਲਾਂ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਅੱਜ ਵੱਡੇ ਸਭਰਾ ਅ, ਸਤਲੁਜ ਦਰਿਆ ਦੇ ਉੱਤੇ ਅ, ਹਰੀਕੇ ਹੈਡਵਰਕਸ ਤੋਂ ਅੱਗੇ ਜਿਹੜਾ ਅ, ਬੰਨ੍ਹ ਨੂੰ ਭਾਰੀ ਠੇਸ ਲੱਗ ਰਹੀ ਪਿਛਲੇ ਤਿੰਨ ਚਾਰ ਦਿਨ ਤੋਂ। ਬੀਤੀ ਰਾਤ ਵੀ ਜਿਹੜਾ ਅ, ਬਹੁਤ ਵੱਡੀ ਜਿਹੜਾ ਪਿੰਡ ਵੱਡੇ ਸਭਰਾ ਤੇ ਕੁੱਤੀ ਵਾਲੇ ਦੇ ਨੇੜਿਓਂ ਅ, ਜਿਹੜਾ ਅ, ਬਣਾਏ ਬੰਨ੍ਹ ਦੇ ਉੱਤੇ ਜਿਹੜਾ ਭਾਰੀ ਠੇਸ ਲੱਗੀ ਔਰ ਅ, ਲਗਾਤਾਰ ਉਸ ਬੰਨ੍ਹ ਨੂੰ ਜਿਹੜਾ ਢਾਹ ਲੱਗ ਰਹੀ ਹੈ ਤੇ ਜਿਸ ਕਾਰਨ ਜਿਹੜਾ ਭਾਰੀ ਮੁਸ਼ਕਲਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਸੇਵਾਦਾਰ ਤੇ ਪ੍ਰਸ਼ਾ ਲੋਕਲ ਜਿਹੜੇ ਤੇ ਨਾਲ ਜਿਹੜਾ ਹੋਰ ਸਾਡੇ ਅ, ਬਾਬਾ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਦੇ ਸੇਵਾਦਾਰ ਵੀ ਲਗਾਤਾਰ ਉੱਥੇ ਕਾਰਜ ਚਲਾ ਰਹੇ ਆ, ਕਿਉਂਕਿ ਜਿਹੜਾ ਇਸ ਬੰਨ੍ਹ ਟੁੱਟਣ ਦੇ ਨਾਲ ਜਿਹੜਾ ਕਾਫੀ ਵੱਡੇ ਪੱਧਰ ਤੇ ਜਿਹੜਾ ਮਾਝੇ ਦੇ ਵੱਡੇ ਇਲਾਕੇ ਹੈਗੇ, ਉਹਨਾਂ ਨੂੰ ਨੁਕਸਾਨ ਹੋ ਸਕਦਾ। ਸੋ ਉੱਥੇ ਸੇਵਾ ਚੱਲ ਰਹੀ ਹੈ ਲਗਾਤਾਰ, ਦਿਨ ਰਾਤ ਜਿਹੜੇ ਕਾਰਜ ਚੱਲ ਰਹੇ ਉਸ ਬੰਨ੍ਹ ਨੂੰ ਬਚਾਉਣ ਵਾਸਤੇ, ਜਿਹੜਾ ਕਿ ਸਤਲੁਜ ਦਰਿਆ ਦੇ ਉੱਪਰ ਬਣਿਆ ਹੋਇਆ ਵੱਡੇ ਸਭਰਾ, ਜ਼ਿਲ੍ਹਾ ਤਰਨਤਾਰਨ। ਨਾਲ ਆਪਾਂ ਤੁਹਾਡੇ ਨਾਲ ਹਰੀਕੇ ਹੈੱਡਵਰਕਸ ਦੀ ਰਿਪੋਰਟ ਸਾਂਝੀ ਕਰਦੇ ਨੇ ਸਵੇਰੇ ਛੇ ਵਜੇ ਦੀ। ਪੌਂਡ ਲੈਵਲ ਛੇ ਸੌ ਅਠਾਸੀ ਫੁੱਟ ਤੇ ਆ ਤੇ ਨਾਲ ਜਿਹੜਾ ਪਾਣੀ ਇੱਥੇ ਆ ਰਿਹਾ ਸਤਾਨਵੇਂ ਹਜ਼ਾਰ ਚਾਰ ਸੌ ਤਰੇਹਠ ਕਿਊਸਕ ਆ ਰਿਹਾ, ਛੱਡਿਆ ਜਾ ਰਿਹਾ ਪਝੱਤਰ ਹਜ਼ਾਰ ਚਾਰ ਸੌ ਤਰਤਾਲੀ ਕਿਊਸਕ। ਜੇਕਰ ਅੱਜ ਸ਼ਾਮ ਛੇ ਵਜੇ ਦੀ ਗੱਲ ਕਰਦੇ ਹਾਂ ਤਾਂ ਵੀਹ ਅਗਸਤ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ। ਤੇ ਇਸ ਦੇ ਨਾਲ ਹੀ ਆਪਾਂ ਤੁਹਾਡੇ ਨਾਲ ਰਾਤ ਨੌ ਵਜੇ ਦੀ ਵੀ ਰਿਪੋਰਟ ਸਾਂਝੀ ਕਰਦੇ ਨੇ ਹਰੀਕੇ ਹੈੱਡਵਰਕਸ ਦੀ, ਜਿਹੜਾ ਡਾਊਨ ਸਟ੍ਰੀਮ ਪਾਣੀ ਜਿਹੜਾ ਚੱਲ ਰਿਹਾ, ਜਿਹੜਾ ਛੇ ਵਜੇ ਪਝੱਤਰ ਹਜ਼ਾਰ ਚਾਰ ਸੌ ਤਰਤਾਲੀ ਸੀਗਾ, ਉਹ ਵੱਧ ਕੇ ਕਰੀਬ ਤਿੰਨ ਹਜ਼ਾਰ ਜਿਹੜਾ ਹੋਰ ਵਧਾਇਆ ਗਿਆ, ਅਠੱਤਰ ਹਜ਼ਾਰ ਛੇ ਸੌ ਪੰਜ ਕਿਊਸਕ ਜਿਹੜਾ ਕਰ ਦਿੱਤਾ ਗਿਆ ਸ਼ਾਮ ਰਾਤ ਨੌ ਵਜੇ। ਛੇ ਵਜੇ ਤੋਂ ਬਾਅਦ ਜਿਹੜੀ ਰਿਪੋਰਟ ਅਗਲੀ ਨੌ ਵਜੇ ਦੇ, ਉਹਦੇ ਵਿੱਚ ਤਿੰਨ ਹਜ਼ਾਰ ਜਿਹੜਾ ਕਿਊਸਕ ਵੱਧ ਪਾਣੀ ਲਗਭਗ ਕਰ ਦਿੱਤਾ ਗਿਆ ਹਰੀਕੇ ਹੈੱਡਵਰਕਸ ਤੋਂ ਅੱਗੇ ਸਤਲੁਜ ਦਰਿਆ ਦੇ ਵਿੱਚ ਫਿਰੋਜ਼ਪੁਰ ਫਾਜ਼ਿਲਕੇ ਵਾਲੀ ਸਾਈਡ ਤੇ, ਅੱਗੋਂ ਹੁਸੈਨੀ ਵਾਲਾ ਹੈਡਵਰਕਸ ਤੇ। ਸੋ ਇਹ ਸੀ ਅੱਜ ਤੁਹਾਡੇ ਨਾਲ ਕਰੀਬ ਰਾਤ ਨੌ ਵਜੇ ਦੀ ਰਿਪੋਰਟ। ਇਸ ਤੋਂ ਅੱਗੇ ਜਿਹੜੀ ਹੋਰ ਕੋਈ ਜਾਣਕਾਰੀ ਆਉਂਦੀ ਹੈ ਡੈਮਾਂ ਸੰਬੰਧੀ, ਦਰਿਆਵਾਂ ਸੰਬੰਧੀ, ਉਹ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਧੰਨਵਾਦ। ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਤੇ ਆਪਣੇ ਲਾਈਕ ਕਮੈਂਟ, ਆਪਾਂ ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ, ਤੁਹਾਡੀ ਜਾਣਕਾਰੀ 'ਚ ਵਾਧਾ ਹੋ ਰਿਹਾ, ਤੁਹਾਨੂੰ ਕਿੰਨਾ ਕੁ ਫਾਇਦਾ ਹੋ ਰਿਹਾ, ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।